ਉਹ ਹੁਣ ਫਿਰਦੀ ਐ ਵਿਆਹ ਵਾਸਤੇ ਮੁੰਡਾ ਲੱਭਦੀ। ਉਹ ਕਹਿੰਦੀ ਚੰਗਾ ਹੁੰਦਾ ਜੇ ਨਾ ਯਾਰੀ ਚੀਮੇ ਨਾਲ ਲਾਉਂਦੀ। ਉਹ ਸਾਡਾ ਯਾਰਾਂ ਚ ਬਲੱਡ ਜਾ ਕੇ ਵੱਧਦਾ, ਉਹ ਦਿਲ ਕਰਦਾ ਸ਼ਹਿਦ ਮੁਟਿਆਰ ਦਾ। ਤੂੰ ਪੰਗੇ ਜੱਟਾਂ ਦੇ ਮੁੰਡੇ ਨਾਲ ਲੈਂਦੀ ਜਾਣ ਜਾਣ ਕੇ, ਉਹ ਚੀਮਾ ਫਿਰਦਾ ਯਾਰਾਂ ਤੋਂ ਜਾਨ ਵਾਰਦਾ। ਉਹ ਯਾਰ ਐਦਾਂ ਮੇਰੇ ਖੜੇ ਜਿਵੇਂ ਕੜੇ ਹੁੰਦੇ ਆਡੀ ਦੇ। ਉਹ ਜਿਹੜਾ ਸਾਡੇ ਵੱਲ ਝਾਕੇ ਉਹਨੂੰ ਛੱਡੀਏ ਨਾ ਕੌਡੀ ਦੇ। ਉਹ ਲਾਇਆ ਡੱਬ ਵਿੱਚ ਮੈਗਨਮ ਜੱਟਾਂ ਦੇ, ਉਹ ਜਿਹੜਾ ਤੱਤੀਆਂ ਤਸੀਰਾਂ ਨੂੰ ਹੈ ਠਾਰਦਾ। ਤੂੰ ਪੰਗੇ ਜੱਟਾਂ ਦੇ ਮੁੰਡੇ ਨਾਲ ਲੈਂਦੀ ਜਾਣ ਜਾਣ ਕੇ, ਉਹ ਚੀਮਾ ਫਿਰਦਾ ਯਾਰਾਂ ਤੋਂ ਜਾਨ ਵਾਰਦਾ। Thank you so much, love you all. Thank you.